ਹੈਲੋ YouTube family, ਕਿਵੇਂ ਹੋ ਜੀ ਸਾਰੇ? ਹੋਪ ਕਿ ਸਾਰੇ ਵਧੀਆ ਹੋਵੋਗੇ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਆਪਣੇ ਚੈਨਲ ਵਿੱਚ। ਐਂਡ ਤੁਸੀਂ ਵਿਊ ਦੇਖ ਸਕਦੇ ਹੋ ਸਵੇਰ ਦਾ। ਸੋ ਮੈਂ ਵਾਕ ਕਰ ਰਹੀ ਸੀ ਪਾਰਕ ਦੇ ਵਿੱਚ, ਕੋਈ ਵੀ ਨਹੀਂ ਹੈਗਾ। Then ਉੱਪਰ ਦਾ ਵਿਊ ਚੈੱਕ ਕਰੋ ਤੁਸੀਂ। ਮੇਰੇ ਨਾ ਥੋੜੀ ਤਬੀਅਤ ਯਾਰ ਠੀਕ ਨਹੀਂ ਹੈਗੀ, ਇਸ ਕਰਕੇ ਆਵਾਜ਼ ਚੇਂਜ ਹੋਈ ਪਈ ਆ। ਦੇਖ ਲਿਆ ਵਿਊ। ਸੋ ਹਾਂਜੀ, ਮਾਰਨਿੰਗ ਦਾ ਟਾਈਮ ਆ ਤੇ ਆਪਣੇ ਅੱਜ ਦਾ ਵਲੌਗ ਦੀ ਸ਼ੁਰੂਆਤ ਮੈਂ ਕੀਤੀ ਆ ਆਪਣੇ ਵਾਕ ਟਾਈਮ ਤੋਂ, ਯਾਨੀ ਕਿ ਮੈਂ ਵਾਕ ਕਰ ਰਹੀ ਹਾਂ। ਮੇਰਾ ਇਹ ਟਾਈਮ ਸਵੇਰ ਦਾ ਵੀ ਹੁੰਦਾ ਹੈ, ਰਾਤ ਦਾ ਵੀ ਹੁੰਦਾ ਹੈ। ਹਜੇ ਮੇਰੀ ਨੀਂਦ ਨਹੀਂ ਪੂਰੀ ਹੋਈ, ਹਜੇ ਵੀ ਮੈਨੂੰ ਨੀਂਦ ਆ ਰਹੀ ਹੈ, ਪਰ ਫਿਰ ਵੀ ਕੰਮ ਤੇ ਵੀ ਜਾਣਾ ਹੈ ਨਾ, ਉਸ ਲਈ ਇੱਦਾਂ ਉੱਠਣਾ ਪੈਂਦਾ ਹੈ ਵਰਕ ਲਈ। ਸੋ ਦੇਖ ਸਕਦੇ ਹੋ। ਸੋ ਜਾਣ ਲੱਗੇ ਤੁਹਾਨੂੰ ਮੈਂ ਇੱਕ ਗੱਲ ਦੱਸਾਂਗੀ, ਜਦੋਂ ਮੈਂ ਘਰ ਜਾਣ ਲੱਗੀ। ਤਬੀਅਤ ਨਾ ਮੇਰੀ ਆਵਾਜ਼ ਨਹੀਂ ਨਿਕਲ ਰਹੀ ਹੈਗੀ, ਪਤਾ ਨਹੀਂ ਤਬੀਅਤ ਨੂੰ ਕੀ ਹੋਇਆ। ਮੈਂ ਤਾਂ ਕੁਛ ਰੋਂਗ ਖਾਧਾ ਵੀ ਨਹੀਂ ਹੈਗਾ, ਕੁਛ ਖਾਧਾ ਮੈਂ ਨਹੀਂ। ਸੋ ਕੱਲ੍ਹ ਵਾਲਾ ਵਲੌਗ ਜਿੱਦਾਂ ਕਿ ਸਭ ਨੂੰ ਵਧੀਆ ਲੱਗਾ ਗਿਫਟ ਵਾਲਾ, ਇੱਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ। ਤਕਰੀਬਨ ਮੈਂ ਇਹ ਨਹੀਂ ਕਹਿੰਦੀ ਉਹ ਵਧੀਆ, ਸਾਰੇ ਵਧੀਆ ਲੱਗਦੇ ਆ ਹਨਾ। ਤੇ ਇਹ ਮੌਸਮ ਇੱਦਾਂ ਤਾਂ ਹੋਇਆ ਪਿਆ ਕਿ ਮੀਂਹ ਮੂੰਹ ਪਊਗਾ ਹਨਾ, ਬੱਦਲ ਬਣੇ ਹੋਏ ਆ, ਮੌਸਮ ਠੀਕ ਨਹੀਂ ਹੈਗਾ। ਦੋ ਰਾਊਂਡ ਪਹਿਲਾਂ ਸੀਗੇ, ਦੋ ਤਿੰਨ ਰਾਊਂਡ ਹੁਣ ਬਸ। ਹੁਣ ਆਪਾਂ ਜਾਂਦੇ ਹਾਂ ਘਰ। ਘਰ ਜਾ ਕੇ ਘਰ ਦਾ ਕੰਮ ਕਰਨਾ ਪਊਗਾ ਐਂਡ ਉਸ ਤੋਂ ਬਾਅਦ ਯੂਨੀਫਾਰਮ ਪ੍ਰੈਸ ਕਰਨੀ ਹੈ ਤੇ ਮੰਮਾ ਖਾਣਾ ਨਾਸ਼ਤਾ ਬਣਾ ਦੇਣਗੇ, ਉਹਨਾਂ ਨੂੰ ਕੰਮ ਦਾ ਟਾਈਮ ਹੋ ਜਾਣਾ ਆ। ਸੋ ਵੀਡੀਓਸ ਅੱਜ ਫਿਰ ਨਹੀਂ ਟਾਈਮ ਮਿਲਣਾ। ਮੈਂ ਸਭ ਨੂੰ ਦੱਸ ਦਿੰਦੀ ਹਾਂ ਕਿ ਜਿਹੜੀਆਂ ਸ਼ਾਰਟ ਵੀਡੀਓ ਮੇਰੀਆਂ ਇੰਸਟਾਗ੍ਰਾਮ 'ਤੇ ਹੁੰਦੀਆਂ ਨਾ, ਪਹਿਲਾਂ ਐਂ ਹੁੰਦਾ ਸੀਗਾ ਕਿ ਕੰਮ ਤੋਂ ਬਾਅਦ ਛੇ ਕੁ ਦਿਨ ਮੈਂ ਘਰ ਰਹੀ ਸੀ, ਯਾਨੀ ਕਿ ਹੈ ਨਾ, ਉਸ ਟਾਈਮ ਮੇਰੇ ਕੋਲ ਟਾਈਮ ਸੀ। ਮੈਂ ਇੱਦਾਂ ਕਰਦੀ ਹੁੰਦੀ ਸੀ ਕਿ ਡਰਾਫਟ 'ਚ ਰੱਖ ਦਿੰਦੀ ਹੁੰਦੀ ਸੀ, ਬਣਾ ਕੇ ਸੇਵ ਕਰਕੇ ਰੱਖ ਦਿੰਦੀ ਹੁੰਦੀ ਸੀ ਵੀਡੀਓ। ਪਰ ਹੁਣ ਮੇਰੇ ਕੋਲ ਟਾਈਮ ਇੰਨਾ ਕੁ ਜ਼ਿਆਦਾ ਘੱਟ ਹੈ ਨਾ, ਮੈਨੂੰ ਖੁਦ ਵਲੌਗ ਲਈ ਬਹੁਤ ਮੁਸ਼ਕਿਲ ਹੁੰਦੀ ਹੈ ਕਿ ਮੈਂ ਵਲੌਗ ਕਿਸ ਟਾਈਮ ਬਣਾਵਾਂ। ਸੀਰੀਅਸਲੀ, ਕਿ ਜਿਸ ਦਿਨ ਮੈਂ ਪਬਲਿਕ ਕਰਨਾ ਹੁੰਦਾ, ਮੈਨੂੰ ਉਸ ਦਿਨ ਬਣਾਉਣਾ ਪੈ ਰਿਹਾ ਆ। ਪਹਿਲਾਂ ਇੱਦਾਂ ਹੁੰਦਾ ਸੀਗਾ ਕਿ ਮੈਂ ਵਲੌਗ ਬਣਾ ਬਣਾ ਕੇ ਰੱਖ ਦੇਣਾ, ਹੈ ਨਾ, ਯਾਨੀ ਕਿ ਚਲੋ, ਯਾਨੀ ਮੇਰੇ ਕਹਿਣ ਦਾ ਮਤਲਬ ਤੁਸੀਂ ਸਮਝ ਹੀ ਰਹੇ ਹੋ ਕਿ ਖੁੱਲ੍ਹਾ ਟਾਈਮ ਹੁੰਦਾ ਸੀ ਮੇਰੇ ਕੋਲ। ਪਰ ਹੁਣ ਇੰਨਾ ਕੁ ਜ਼ਿਆਦਾ ਟਾਈਮ ਘੱਟ ਆ ਨਾ ਕਿ ਬਸ ਜਿਸ ਦਿਨ ਹੀ ਪਬਲਿਕ ਕਰਨਾ ਹੁੰਦਾ, ਉਸ ਟਾਈਮ ਹੀ ਬਣਾਉਣਾ ਪੈਂਦਾ। ਸੋ ਹੁਣ ਆਪਾਂ ਜਾਂਦੇ ਹਾਂ ਘਰ। ਸੋ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਸੀ, ਦੇਖ ਸਕਦੇ ਹੋ ਪਾਰਕ ਦਾ ਪਾਰਕ ਦਾ ਗੇਟ ਉਹ ਉੱਥੇ ਤੱਕ ਆ। ਆਪਾਂ ਉਧਰ ਦੀ ਨਹੀਂ ਜਾਣਾ ਹੈਗਾ, ਆਪਾਂ ਇੱਧਰ ਦੀ ਜਾਣਾ। ਇੱਧਰ ਦੀ ਰਸਤਾ ਬਣਿਆ ਹੋਇਆ, ਦੇਖ ਸਕਦੇ ਹੋ ਰਸਤਾ ਬਣਿਆ ਹੋਇਆ। ਇੱਧਰ ਦੀ ਆਪਾਂ ਘਰ ਜਾਵਾਂਗੇ। ਓਕੇ, ਸਮਝ ਰਹੇ ਹੋ? ਇੱਧਰ ਦੀ ਮੈਨੂੰ ਆਉਣਾ ਸੌਖਾ ਹੈ ਕਿਉਂਕਿ ਇਹਨਾਂ ਨੇ ਕੰਧ ਇੰਨੀ ਕੁ ਤੋੜੀ ਸੀਗੀ ਕਿ ਕੰਮ ਹੋ ਰਿਹਾ ਸੀ ਆਪਣੇ ਇੱਥੇ। ਇੱਧਰ ਦਾ ਵਿਊ ਦੇਖੋ, ਘੈਂਟ ਆ ਨਾ। ਹੁਣ ਆਪਾਂ ਘਰੇ ਜਾਂਦੇ ਹਾਂ, ਬਹੁਤੀ ਗੱਲਾਂ ਨਾ ਕਰਦੇ ਹੋਏ, ਘਰ ਦਾ ਵੀ ਕੰਮ ਕਰਨਾ। ਇੱਧਰ ਦੀ ਮੈਨੂੰ ਆਉਣਾ ਸੌਖਾ ਹੈ। ਬਰਡ ਕਿੰਨਾ ਸੋਹਣਾ ਆਵਾਜ਼ ਕੱਢ ਰਿਹਾ ਸੁਬਹ ਸੁਬਹ। ਨੀਂਦ ਹਲੇ ਮੇਰੀ ਅੱਖਾਂ ਦੇ ਵਿੱਚ ਹੀ ਆ। ਉੱਠਿਆ ਨਹੀਂ ਮੰਮੀ ਬੋਬੀ? ਚਲੋ ਉਠਾ ਦਿੰਨੀ ਆ। Hello, high. ਸੋ ਹਾਂਜੀ ਐਵਰੀਵਨ, ਯਾਨੀ ਕਿ ਮਾਰਨਿੰਗ ਦਾ ਹੀ ਰੂਟੀਨ ਆ, ਜਿੱਦਾਂ ਕਿ ਬੈਠੀ ਹੋਈ ਆ ਮੈਂ, ਫੁੱਲ ਨਹੀਂ ਦਿਖ ਰਹੀ ਹੈਗੀ। ਘਰ ਮੈਂ ਆ ਚੁੱਕੀ ਸੀਗੀ ਤੇ ਉਸ ਤੋਂ ਬਾਅਦ ਹੁਣ ਆਪਾਂ ਸਾਰਾ ਸਮਾਨ ਮੈਂ ਇਹਦੇ ਵਿੱਚ ਆਪਣਾ ਰੱਖ ਲੂੰਗੀ ਪਰਸ ਵਿੱਚ, ਯਾਨੀ ਕਿ ਮੈਨੂੰ ਛੋਟਾ ਪਰਸ ਹੈ ਮੇਰੇ ਕੋਲ, ਉਹਦੇ ਵਿੱਚ ਜਸਟ ਮੇਰਾ ਫੋਨ ਹੀ ਮੈਂ ਰੱਖਦੀ ਹਾਂ। ਬਟ ਮੈਨੂੰ ਸੈਟਅਪ ਜਿਹਾ ਨਹੀਂ ਆਉਂਦਾ ਕਿਉਂਕਿ ਮੇਰਾ ਸਮਾਨ ਸਾਰਾ ਘਰੇ ਰਹਿ ਜਾਂਦਾ। ਇਸ ਕਰਕੇ ਮੈਂ ਸੋਚਿਆ ਕਿ ਜਿਹੜਾ ਮੇਰਾ ਸਮਾਨ ਹੈਗਾ ਆ, ਕਈ ਵਾਰ ਲੋੜ ਪੈ ਜਾਂਦੀ ਆ, ਹੈ ਨਾ, ਤਾਂ ਇਸ ਕਰਕੇ ਸਭ ਕੁਛ ਯਾਨੀ ਕਿ ਚਾਹੀਦਾ ਹੁੰਦਾ ਯਾਰ। ਮੈਂ ਉਹ ਸਭ ਕੁਛ ਆਪਣੇ ਵੱਡੇ ਪਰਸ 'ਚ ਯਾਨੀ ਕਿ ਹੁਣ ਰੈਡੀ ਕਰਨ ਲੱਗੀ ਹਾਂ ਇਹਨੂੰ, ਕਿ ਮੈਨੂੰ ਕੋਈ ਦਿੱਕਤ ਨਾ ਹੋਵੇ, ਠੀਕ ਆ।
ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਇਸ ਤੋਂ ਬਾਅਦ ਮੈਂ ਆਪਣੀ ਯੂਨੀਫਾਰਮ ਵੀ ਪ੍ਰੈਸ ਕਰਨੀ ਹੈ। ਐਂਡ ਇਹਦੇ ਵਿੱਚ ਕੁਝ ਮੇਰਾ ਸਮਾਨ ਹੈਗਾ ਆ ਮੇਕਅਪ ਦੇ ਰਿਲੇਟਡ, ਉਹ ਵੀ ਮੈਂ ਆਪਣੇ ਪਰਸ 'ਚ ਹੀ ਪਾ ਲੈਂਦੀ ਹਾਂ। ਹੋਰ ਵੀ ਜਿਹੜੇ ਕਾਰਡ ਵਗੈਰਾ ਕਈ ਵਾਰੀ ਲੋੜ ਪੈ ਜਾਂਦੀ ਹੈ, ਹਨਾ। ਇੱਕ ਨਾ ਅੱਜ ਸੈਲਫੀ ਸਟਿੱਕ ਤੇ ਫੋਨ ਨਹੀਂ ਮੇਰਾ ਸੈੱਟ ਆ ਰਿਹਾ ਹੈਗਾ। ਸੋ then ਸੋ ਹਾਂਜੀ ਐਵਰੀਵਨ, ਕੁਛ ਸਮਾਨ ਮੈਂ ਪਰਸ ਵਿੱਚ ਪਾ ਚੁੱਕੀ ਹਾਂ, ਸੈੱਟ ਹੋ ਚੁੱਕਿਆ। ਐਂਡ ਬਾਕੀ ਮੇਰੀ ਛੋਟੀ ਜਿਹੀ ਦੇਖ ਸਕਦੇ ਹੋ ਕਿੱਟ ਹੈ, ਜਿਹਦੇ ਵਿੱਚ ਮੈਂ ਆਪਣੇ ਬੇਸਿਕ ਰਿਲੇਟਡ ਜੋ ਵੀ ਹੈ ਸਮਾਨ ਇਹਦੇ ਵਿੱਚ ਪਾਇਆ ਹੋਇਆ ਆ, ਕਿਉਂਕਿ ਇਹ ਮੈਂ ਸ਼ੇਅਰ ਨਹੀਂ ਕਰਨਾ ਚਾਹੁੰਦੀ ਸੀ, ਬਟ ਇਹ ਮਾਰਨਿੰਗ ਦਾ ਰੂਟੀਨ ਦੇ ਰਿਲੇਟਡ ਕਿ ਜੋ ਮੈਂ ਅੱਜ ਕਰ ਰਹੀ ਹੈਗੀ ਆ, ਹਨਾ। ਅਤੇ ਬਾਕੀ ਫਿਰ ਫਾਈਨਲੀ ਮੈਂ ਕੰਮ 'ਤੇ ਜਲਦੀ ਜਾਣਾ ਹੈਗਾ, ਇਸ ਕਰਕੇ ਮੈਂ ਆਪਣੀ ਪੈਕਿੰਗ ਕਰ ਰਹੀ ਹਾਂ। ਬਸ ਪ੍ਰੈਸ ਕਰਨੀ ਹੈ ਯੂਨੀਫਾਰਮ, ਨਾਸ਼ਤਾ ਕਰਨਾ, ਉਸ ਤੋਂ ਬਾਅਦ ਮੈਂ ਕੰਮ 'ਤੇ ਜਾਣਾ ਅਤੇ ਬਸ ਰੂਮ ਦੀ ਸਫਾਈ ਕਰਨੀ ਹੈ, then ਉਸ ਤੋਂ ਬਾਅਦ ਕੁਛ ਨਹੀਂ। ਸੋ ਹਾਂਜੀ ਐਵਰੀਵਨ, ਮੈਂ ਸਮਾਨ ਆਪਣਾ ਰੱਖ ਲਿਆ। ਇਹਦੀ ਛੋਟੀ,
ਇਹਦੇ 'ਚ ਸਾਰਾ ਸਮਾਨ ਪੈ ਜਾਂਦਾ, ਰੋਟੀ ਵਾਲਾ ਟਿਫਨ ਵੀ ਪੈ ਜਾਏਗਾ ਨਾ, ਪਾਣੀ ਵਾਲੀ ਬੋਤਲ ਵੀ।
ਹਾਂ, ਪਾਣੀ ਦੀ ਬੋਤਲ ਇੱਥੇ। ਇਹ ਮੈਂ ਤਾਂਹੀਓ ਲਈ ਸੀ, ਮੈਨੂੰ ਪਤਾ ਸੀ ਮੇਰੇ ਪਰਸ 'ਚ ਆਏਗੀ।
ਹੂੰ।
ਬਹੁਤ ਦਿੱਕਤ ਹੁੰਦੀ ਹੈ ਛੋਟੇ ਪਰਸ 'ਚ ਉੱਥੇ। ਫਾਈਨਲੀ ਰੈਡੀ ਹੋ ਗਿਆ।
ਤੈਨੂੰ ਪਤਾ ਹੋਣਾ ਚਾਹੀਦਾ। ਆ ਕੋਲ ਨਾ ਸੀ।
ਯੂਨੀਫਾਰਮ ਰਹਿ ਗਈ ਪ੍ਰੈਸ ਕਰਨ ਵਾਲੀ। ਇਹ ਬਣਨੇ ਕੀ ਲੱਗਾ?
ਚਟਨੀ ਬਣਾਉਣ ਲੱਗੀ ਹਾਂ।
ਸੋ ਇੱਧਰ ਤੁਸੀਂ ਦੇਖ ਸਕਦੇ ਹੋ, ਅੱਜ ਪਤਾ ਨਹੀਂ ਕਿਹੜੇ ਤਰੀਕੇ ਦੀ ਚਟਨੀ ਬਣੇਗੀ। ਸੋ ਸਵੇਰ ਦੇ ਨਾਸ਼ਤੇ ਵਿੱਚ ਮੰਮਾ ਬਣਾਉਣਗੇ ਆਲੂ।
ਮੈਂ ਕਿਹਾ ਦਹੀਂ ਦੇ ਨਾਲ ਖਾ ਲਾਂਗੇ। ਆ ਇੰਨੇ ਕੁ ਮੂੰਗਰੇ ਆ ਤੇ ਥੋੜਾ ਜਿਹਾ ਛੋਲਗਾ ਕੱਢ ਲਈਏ।
ਹੂੰ ਇਹ ਕਿੱਦਾਂ ਮੰਮੀ? ਮੈਂ ਪਹਿਲੀ ਵਾਰੀ ਦੇਖ ਰਹੀ ਹਾਂ ਇਹ ਵਾਲੀ।
ਕੀ ਚਟਨੀ ਬਣੀ ਛੋਲਗੇ ਦੀ ਤੇ ਮੂੰਗਰਿਆਂ ਦੀ ਤੇ ਹਰੀਆਂ ਮਿਰਚਾਂ ਦੀ ਗੰਢਾ ਪਾ ਕੇ।
ਅੱਛਾ ਅੱਛਾ,
ਮਸਾਂ ਥੋੜੇ ਜਿਹੇ ਕੱਢ ਲਈਏ ਐਵੇਂ, ਬਾਅਦ ਚ ਬਾਕੀ ਦੀ ਸਬਜ਼ੀ ਬਣਾ ਲਾਂਗੇ।
ਓਕੇ।
ਦਹੀਂ ਦੇ ਨਾਲ ਸਵਾਦ ਲੱਗਦੀ ਹੈ।
ਹੂੰ
ਪਹਿਲਾਂ ਚਟਨੀ ਕੁੱਟਣੀ।
ਅੱਛਾ, ਚੰਗੀ ਤਰ੍ਹਾਂ ਧੋ ਕੇ।
ਹਾਂ।
ਹਾਂਜੀ ਐਵਰੀਵਨ, ਇੱਧਰ ਮੰਮਾ ਸਮਾਨ ਕਰ ਰਿਹਾ ਰੈਡੀ ਐਂਡ ਆਪਾਂ ਨੀਚੇ ਦੋਰੀ ਰੱਖ ਦਿੱਤੀ। ਮੰਮੀ ਚਟਨੀ ਮੈਂ ਬਣਾਉਂਗੀ, ਠੀਕ ਹੈ? ਤੁਸੀਂ ਮੈਨੂੰ ਤਿਆਰ ਕਰਕੇ ਦੇ ਦਿਓ ਸਾਰਾ ਸਮਾਨ, ਮੰਮੀ ਤਿਆਰ ਕਰਕੇ।
ਹਾਂ, ਬਸ ਆ ਛੋਲ ਕੇ ਥੋੜਾ ਜਿਹਾ ਕੱਢਣਾ ਹੈ।
ਨਹੀਂ, ਵੈਸੇ ਜ਼ਿੰਦਗੀ 'ਚ ਮੈਂ ਪਹਿਲੀ ਵਾਰੀ ਇਹ ਚਟਨੀ ਦੇਖਦੀ ਪਈ ਹਾਂ।
ਤੇ ਖਾ ਕੇ ਵੀ ਵੇਖੀ, ਬੜੀ ਸਵਾਦ ਲੱਗੇਗੀ।
ਚਲੋ ਮੈਨੂੰ ਫੜਾਓ, ਮੈਂ ਕਰਦੀ ਹਾਂ। ਸੋ ਹਾਂਜੀ ਐਵਰੀਵਨ, ਜਿੱਦਾਂ ਕਿ ਮੈਂ ਆਪਣੀ ਜਾਣ ਦੀ ਤਿਆਰੀ ਜਿੱਦਾਂ ਕਿ ਕਰ ਰਹੀ ਸੀਗੀ, ਪਰ ਘਰ ਦੇ ਕੰਮ ਵੀ ਜ਼ਰੂਰੀ ਹੈ। ਐਂਡ ਇੱਧਰ ਮੰਮੀ ਨਾਸ਼ਤੇ ਵਿੱਚ ਚਟਨੀ ਬਣਾਉਣਗੇ, ਵਿੱਚ ਮੂੰਗਰੇ,
ਮੂੰਗਰੇ, ਛੋਲੀਆ, ਪਿਆਜ਼, ਹਰੀਆਂ ਮਿਰਚਾਂ, ਥੋੜਾ ਜਿਹਾ ਅਦਰਕ।
ਛੋਲੀਆ, ਗੰਢੇ। ਹੂੰ ਹੂੰ ਓਕੇ, ਹੁਣ ਲਾਇਓ। ਕਿਹੜੀ ਸਾਈਡ ਤੋਂ ਹੈ? ਇੱਧਰੋਂ ਹੈ ਨਾ?
ਪੌਣਾ ਮਾਰ ਲਿਆ ਸੀ ਥੋੜਾ ਜਿਹਾ ਇੱਧਰ।
ਹੂੰ ਹੂੰ ਸਾਫ਼ ਕਰ ਲਿਆ ਸੀ, ਕੀਤਾ ਹੋਇਆ ਸਾਫ਼ ਵੈਸੇ। अब हम करेंगे हेल्प मम्मी की नीचे बैठ के। ਵੈਸੇ ਮਿਕਸੀ ਵਿੱਚ ਨਹੀਂ ਇੰਨਾ ਵਧੀਆ ਹੁੰਦਾ ਹਨਾ ਮੰਮੀ?
ਹਾਂ,
ਉਹ ਗ੍ਰੈਂਡ ਉਹਦੇ ਵਿੱਚ ਜ਼ਿਆਦਾ ਹੋ ਜਾਂਦਾ। ਹਜੇ ਮੇਰਾ ਟਾਈਮ ਹੈਗਾ ਦਸ ਵਜੇ ਜਾਣ ਦਾ। ਆਰਾਮ ਨਾਲ ਘਰ ਦੇ ਕੰਮ ਕਰਨੇ ਆ, ਹਲੇ ਅੰਦਰੋਂ ਵੀ ਸਫਾਈ ਸਫੂਈ ਕਰੂੰਗੀ, then ਉਸ ਤੋਂ ਬਾਅਦ ਫ੍ਰੀ ਹੋ ਕੇ ਤਿਆਰ ਹੋਊਂਗੀ। ਉਹਨਾਂ ਨੂੰ ਟਾਈਮ ਹੋ ਜਾਊਗਾ। ਟਾਈਮ ਕਿੰਨਾ ਹੋਇਆ ਮੰਮਾ, ਦੇਖਿਓ?
ਟਾਈਮ ਸਾਢੇ ਸੱਤ ਹੋ ਗਏ।
ਹਜੇ ਤਾਂ ਬਹੁਤ ਟਾਈਮ ਪਿਆ, ਅੱਠ ਨੂੰ, ਆਰਾਮ ਨਾਲ।
ਹੂੰ ਇੰਨਾ ਕੁ ਆਪਾਂ ਲੂਣ ਪਾ ਲਾਂਗੇ।
ਪਾ ਦੋ। ਥੋੜ੍ਹਾ ਜਿਹਾ ਰਹਿ ਗਿਆ। ਗਰਮੀ ਵਿੱਚ ਜ਼ਿਆਦਾ ਇਹੀ ਚੱਲਦੀਆਂ ਨਾ, ਚਟਨੀਆਂ ਚੱਲਦੀਆਂ।
ਹਾਂ, ਗਰਮੀਆਂ ਵਿੱਚ ਇਹੀ ਵਧੀਆ ਸਵਾਦ ਲੱਗਦੀਆਂ ਨੇ।
ਗਰਮੀ ਦੇ ਵਿੱਚ ਜ਼ਿਆਦਾਤਰ ਤੰਦੂਰ ਤੇ ਰੋਟੀਆਂ। ਸਿਆਲਾਂ ਵਿੱਚ ਨਹੀਂ ਮੰਮੀ ਹਨਾ ਆਪਾਂ ਪਕਾਉਂਦੇ ਗਰਮੀ ਦੇ ਵਿੱਚ।
ਹੂੰ ਗਰਮੀਆਂ ਵਿੱਚ ਤਾਂ ਚਟਣੀ ਹੋਵੇ ਨਾਲ ਲੱਸੀ ਤੇ ਦਹੀਂ ਤੇ ਤੰਦੂਰ ਦੀ ਰੋਟੀ, ਬੜਾ ਸਵਾਦ ਆਉਂਦਾ ਖਾਣ ਦਾ।
ਹੂੰ ਮੰਮੀ, ਅੱਜ ਮੈਂ ਜਦੋਂ ਵਾਕ ਕਰਨ ਗਈ ਸੀ ਨਾ, ਮੈਂ ਇੱਧਰੋਂ ਦੀ ਗਈ ਸੀ, ਉੱਪਰ ਦੀ ਨਹੀਂ ਗਈ। ਰਾਸਤਾ ਇੱਧਰੋਂ ਦੀ ਸੌਖਾ ਆਪਣੇ ਘਰ ਥਾਣੀ।
ਕੱਲਾ ਬਸ ਲੂਣ ਹੀ ਪਾਉਣਾ ਸੀ ਇਹ 'ਚ।
ਹਾਂ।
ਜੀ ਐਵਰੀਵਨ, ਮੈਂ ਹੋ ਚੁੱਕੀ ਸੀ ਤਿਆਰ ਤੇ ਹੁਣ ਆਪਾਂ ਚੱਲੇ ਆਂ ਜੀ ਕੰਮ ਤੇ। ਪੈਟਰੋਲ ਹੈਗਾ ਵੈਸੇ। ਸਕੂਟੀ ਨੂੰ ਆਪਾਂ ਸਟਾਰਟ ਕਰਦੇ।